ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ, ਪਿਛਲੇ
ਮੇਰੀ ਫੋਟੋ ਖਿੱਚ ਲਿਆ ਤੇ ਮੈਂ ਮਾੜਾ ਜਿਹਾ ਇੱਧਰ ਜਾਂਦਾ ਹਾਂ
ਸਵਾ ਕੁ ਸਾਲ ਦੇ ਸਮੇਂ ਵਿੱਚ ਦੋ ਘਟਨਾਵਾਂ ਵਾਪਰੀਆਂ।
ਠੀਕ ਹੈ ਜੀ।
ਇੱਕ ਘਟਨਾ ਵਾਪਰੀ ਹੈ ਸਾਡੇ ਬਹੁਤ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ, ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ, ਤੇ ਦੂਜੀ ਘਟਨਾ ਵਾਪਰੀ ਹੈ ਜੋ ਖਨੌਰੀ ਬਾਰਡਰ ਤੇ ਸਾਡੇ ਅਮਰ ਸ਼ਹੀਦ ਭਾਈ ਸ਼ੁਭਕਰਨ ਸਿੰਘ ਤੇ ਨਾਲ ਹੀ ਇਹਦੇ ਹੋਰ ਵੀ ਸਾਡੇ ਨੌਜਵਾਨ ਸ਼ਹੀਦ ਹੋਏ ਆ, ਨਾਲ ਪ੍ਰਿਤਪਾਲ ਸਿੰਘ ਬਹੁਤ
ਇਹ 'ਚ ਵੀ ਖਿੱਚੀ ਆ ਮੈਂ।
ਵੱਡੇ ਜ਼ਖਮਾਂ ਦੇ ਨਾਲ ਜ਼ਖਮੀ ਹੋਏ ਆ।
ਇਹ 'ਚ ਵੀ ਖਿੱਚੀ ਆ ਮੈਂ।
ਮੈਂ ਇਹਨਾਂ ਦੋ ਘਟਨਾਵਾਂ ਦੇ ਵਿੱਚ ਆਪ ਦਾ ਧਿਆਨ ਕੇਂਦਰਿਤ ਕਰਨਾ ਚਾਹੁੰਦਾ ਹਾਂ।
ਕੈਮਰੇ ਫਿਰ
ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਸਿੱਖ ਜਥੇਬੰਦੀਆਂ ਦੇ ਨਾਲ ਤੁਲਨਾ ਦਿੰਦੇ ਹਾਂ ਜਾਂ ਉਧਰ ਉਸ ਸਮੀਖਿਆ ਦੇ ਵਿੱਚ ਉਹਨਾਂ ਨੂੰ ਦੇਖਦੇ ਹਾਂ।
9888।
ਕੁਝ ਕੁ ਸਾਡੇ ਭਰਾ ਨੇ ਜਿਹੜੇ ਇਹਨਾਂ ਦੋ ਘਟਨਾਵਾਂ ਵਿੱਚ ਅੰਤਰ ਸਮਝਦੇ ਆ, ਦੋ ਧੜਿਆਂ ਦੇ ਵਿੱਚ ਇਹਨਾਂ ਨੂੰ ਸਮਝਦੇ ਆ। ਪਰ ਮੈਨੂੰ ਏਦਾਂ ਸੋਚ ਕੇ ਦੱਸਿਓ ਵੀ ਦੋ ਘਟਨਾਵਾਂ ਵਿੱਚ ਸਾਡੇ ਸਾਹਮਣੇ ਜਿਹੜਾ, ਸਾਡੇ ਵਿਰੁੱਧ ਵਿੱਚ ਜਿਹੜਾ, ਕੀ ਉਹਨੇ ਕੁਝ ਫਰਕ ਵਿਖਾਇਆ? ਦੋਹਾਂ ਘਟਨਾਵਾਂ ਦੇ ਵਿੱਚੋਂ ਸੋਚਿਓ ਥੋੜਾ ਜਿਹਾ। ਦਾਸ ਨੇ ਚਿੱਟਾ ਬਾਣਾ ਪਾਇਆ ਤੇ ਚਿੱਟਾ ਬਾਣਾ ਨਿਮਰਤਾ ਦੀ ਨਿਸ਼ਾਨੀ ਹੁੰਦਾ ਹੈ। ਜੰਗ ਯੁੱਧ ਚੱਲਦੇ ਹੋਣ ਨਾ ਤੇ ਚਿੱਟਾ ਝੰਡਾ ਏਦਾਂ ਬੁਲੰਦ ਕਰਦੇ ਤੇ ਯੁੱਧ ਰੁਕ ਜਾਂਦੇ ਆ। ਕਿਸਾਨ ਮੰਨੋ ਚਿੱਟੇ ਚੋਲਿਆਂ ਵਰਗੇ ਸਨ। ਕਿਸਾਨ ਤਾਂ ਵਾਇਲੈਂਸ ਨਾ ਕੀਤੀ, ਨਾ ਕਰਦੇ, ਨਾ ਸੋਚਦੇ ਆ। ਚਲੋ ਜਥੇਬੰਦੀਆਂ ਦਾ ਝੂਠਾ ਸੱਚਾ ਨਾਉ ਲੱਗਦਾ ਵੀ ਇਹ ਵਾਇਲੈਂਸ ਕਰਦੇ ਆ, ਪਰ ਕਿਸਾਨਾਂ ਦਾ ਤਾਂ ਕੋਈ ਇਤਿਹਾਸ ਨਹੀਂ, ਨਾ ਕੋਈ ਝੂਠਾ ਤੇ ਨਾ ਕੋਈ ਸੱਚਾ। ਫਿਰ ਕਿਸਾਨਾਂ ਦੇ ਨਾਲ ਤਾਂ ਨੀਤੀ ਕੋਈ ਹੋਰ ਹੋਣੀ ਚਾਹੀਦੀ ਸੀ ਨਾ। ਪਰ ਸੋਚ ਕੇ ਦੱਸਿਓ, ਕੋਈ ਨੀਤੀ 'ਚ ਹੈ ਫਰਕ? ਜੇ ਖਨੌਰੀ ਬਾਰਡਰ ਤੇ ਕੋਈ ਨੀਤੀ ਹੋਰ ਵਰਤੀ ਹੋਵੇ ਸਾਹਮਣੇ ਵਾਲਿਆਂ ਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੋਈ ਨੀਤੀ ਹੋਰ ਵਰਤੀ ਹੋਵੇ, ਉਹ ਤੁਹਾਨੂੰ ਦੋਵੇਂ ਪਾਸਿਓਂ ਮਾਰਿਆ ਗਿਆ।
ਤੇ ਅਸੀਂ ਫੇਰ ਅਜੇ ਵੱਟਾਂ ਦੇ ਵਿੱਚ, ਆਪਦੇ ਵਿਹੜਿਆਂ ਦੇ ਵਿੱਚ ਕੰਧਾਂ ਕੱਢਣੋਂ ਬਾਜ਼ ਨਹੀਂ ਆਉਂਦੇ। ਹਜੇ ਵੀ ਸਾਡੀ ਸੋਚ ਇੱਕ ਨਹੀਂ ਹੋ ਰਹੀ। ਮੈਂ ਤੁਹਾਨੂੰ ਬੇਨਤੀ ਕਰਦਾ, ਜਦੋਂ ਵੱਡਾ ਘੱਲੂਘਾਰਾ ਹੋਇਆ ਸੀ ਨਾ, ਹੁਣ ਮੈਂ ਬੈਠਾ ਸੁਣ ਰਿਹਾ ਸਾਂ, ਭਾਈ ਸਾਹਿਬ ਜੀ ਜ਼ਿਕਰ ਕਰਕੇ ਗਏ ਹੈ, ਕਹਿੰਦੇ ਕਿ ਜਦੋਂ ਵੱਡਾ ਅੰਦੋਲਨ ਦੁਬਾਰਾ ਖੜਾ ਕਰਨਾ ਹੋਵੇ, 20-25 ਸਾਲ ਦਾ ਸਮਾਂ ਚਾਹੀਦਾ ਹੈ। ਮੈਂ ਤੁਹਾਡਾ ਧਿਆਨ ਤੁਹਾਡੀ ਕੌਮ ਦੇ ਇਤਿਹਾਸ ਵੱਲ ਮੋੜਨਾ ਚਾਹੁੰਦਾ ਹਾਂ। ਜਦੋਂ ਵੱਡਾ ਘੱਲੂਘਾਰਾ ਹੋਇਆ, ਇਤਿਹਾਸ ਵਿੱਚ ਇਹ ਲਿਖਤ ਹੈ ਕਿ 35, 40, 50 ਹਜ਼ਾਰ ਤੱਕ ਸਾਡੇ ਸਿੱਖ ਨੌਜਵਾਨ, ਬਜ਼ੁਰਗ, ਬੱਚੇ, ਔਰਤਾਂ ਕਤਲ ਕਰ ਦਿੱਤੀਆਂ ਗਈਆਂ।
ਨੰਬਰ
ਮੈਂ ਘੱਲਤਾ ਤੁਹਾਡੇ ਕੋਲ। ਹਾਂਜੀ।
8 ਮਹੀਨਿਆਂ ਬਾਅਦ ਦੀਵਾਲੀ ਸੀ।
ਹਾਂ, ਤੁਹਾਡਾ ਨੰਬਰ।
ਉਹ ਦੀਵਾਲੀ ਤੇ ਸਰਬੱਤ ਖਾਲਸੇ ਦੀ ਕਾਲ ਦਿੱਤੀ ਗਈ, ਆਵਾਜ਼ ਮਾਰੀ ਗਈ।